ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ Pherurain ਵਿਖੇ ਆਪਾਂ ਇੱਕ ਨੀਂਹ ਰੱਖੀ ਹੈਗੀ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਸ ਕਲਾਸੀਕਲ ਕੋਠੀ ਦੀਆਂ ਆਪਾਂ ਫੋਟੋ ਪਾਈ ਸੀਗੀ ਤੇ ਬਹੁਤ ਲੋਕਾਂ ਨੇ ਪਸੰਦ ਕੀਤੀ ਆ। ਗਰਾਊਂਡ ਫਲੋਰ ਚੌਦਾਂ ਸੌ ਫੁੱਟ ਏਰੀਆ ਗਾ ਤੇ ਉੱਪਰ ਮੰਜ਼ਿਲ ਹੈਗੀ ਆ ਇਹਦੇ ਛੇ ਸੌ ਫੁੱਟ ਤੇ ਉਸ ਤੋਂ ਪਲੱਸ ਟੈਂਕੀ ਅਤੇ ਡਿਜ਼ਾਈਨ ਹੈਗਾ। ਤਕਰੀਬਨ ਬਾਈ ਤੇਈ ਸੌ ਸਕੁਅਰ ਫੁੱਟ ਏਰੀਆ ਗਾ ਤੇ ਸਮਾਨ ਸਮੇਤ ਕੰਮ ਆ ਇਹ ਆਪਣਾ ਪਿੰਡ Pherurain ਵਿਖੇ ਤੇ ਬਹੁਤ ਸੋਹਣਾ ਕਲਾਸੀਕਲ ਡਿਜ਼ਾਈਨ ਆ ਇਸ ਕੋਠੀ ਦਾ। ਤੇ ਆਪਾਂ ਵਿੱਧ ਮਟੀਰੀਅਲ ਕੰਮ ਸ਼ੁਰੂ ਕਰਤੇ ਹੈਗੇ। ਜੇ ਕਿਸੇ ਨੇ ਵੀ ਪੂਰੇ ਪੰਜਾਬ ਦੇ ਵਿੱਚ ਕੰਮ ਕਰਵਾਉਣਾ ਗਾ ਤਾਂ ਮੇਰੇ ਪੇਜ ਤੇ ਨੰਬਰ ਹੁੰਦਾ ਹੀ ਆ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸ ਕੋਠੀ ਦਾ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ ਆ ਕਿਉਂਕਿ ਬਾਰਿਸ਼ਾਂ ਬਹੁਤ ਪੈ ਰਹੀਆਂ ਨੇ ਤੇ ਬਾਰਿਸ਼ ਹਟਣ ਤੋਂ ਬਾਅਦ ਆਪਾਂ ਇਹਦੀਆਂ ਨੀਹਾਂ ਭਰਾਂਗੇ ਤੇ ਵੀਡੀਓ ਸਾਂਝੀਆਂ ਕਰਾਂਗੇ।